ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਵਾਲਾ ਕਾਸਟ 'ਤੇ ਸਵਾਗਤ ਕਰਦੇ ਹਾਂ। ਤੁਸੀਂ ਸਾਡੇ ਚੈਨਲ ਜੁੜ ਕੇ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ਣ ਦੀ ਗੱਲ ਕਰਦੇ ਹਾਂ ਅਸੀਂ ਅੱਜ। ਅੱਜ ਤੁਸੀਂ ਦੇਖਿਆ ਸੁਣੀ ਹੋਈ ਗੱਲ ਕਿ ਲੁਧਿਆਣਾ ਵਿੱਚ ਵੇਰਕਾ ਮਿਲਕ ਪਲਾਂਟ ਦੇ ਕੋਲ ਜੋ ਕਿ ਅੱਜ ਬੁੱਢੇ ਨਾਲੇ ਦੇ ਬੰਨ੍ਹ ਨੂੰ ਲੈ ਕੇ ਬੰਨ੍ਹ ਨੂੰ ਲੈ ਕੇ ਜੋ ਕਿ ਪ੍ਰਦਰਸ਼ਨ ਕੱਲ੍ਹ ਵੱਲੋਂ ਪ੍ਰਦਰਸ਼ਨ ਪ੍ਰਦਰਸ਼ਨ ਕੀਤਾ ਗਿਆ। ਸੋ ਜੋ ਕਿ ਉਸ ਬੁੱਢ ਬੁੱਢੇ ਨਾਲੇ ਵਿੱਚ ਫੈਕਟਰੀਆਂ ਦਾ ਗੰਦਾ ਧੂੰਆਂ ਵੀ, ਗਾਰਬੇਜ ਵੀ, ਗੱਡੀਆਂ ਦਾ ਪੋਲਿਊਸ਼ਨ ਸਭ ਕੁਝ ਮਿਲ ਮਿਲ ਰਿਹਾ ਹੈ, ਜਿਸ ਕਰਕੇ ਸਤ ਸਤਲੁਜ ਦਰਿਆ ਦਾ ਪਾਣੀ ਦਾ ਪੱਧਰ ਵੀ ਸਤਲੁਜ ਦਰਿਆ ਦਾ ਪਾਣੀ ਵੀ ਖਰਾਬ ਹੋ ਰਿਹਾ। ਸੋ ਇਸ ਦੇ ਜ਼ਿੰਮੇਵਾਰ ਅਸੀਂ ਹੀ ਹਾਂ। ਅਸੀਂ ਫੈਕਟਰੀਆਂ ਲਗਾ ਲਗਾ ਕੇ ਉਸ ਦੇ ਵਿੱਚ ਜੋ ਕਿ ਗੰਦ ਮਿਲਾ ਰਹੇ ਹਾਂ। ਸੋ ਇਹਨੂੰ ਬੰਦ ਕਰੋ, ਕਿਉਂਕਿ ਜੇਕਰ ਅਸੀਂ ਇਸਨੂੰ ਸਮੇਂ 'ਤੇ ਬੰਦ ਨਾ ਕੀਤਾ ਤਾਂ ਆਉਣ ਵਾਲਾ ਸਮਾਂ ਬਹੁਤ ਖਰਾਬ ਹੋਵੇਗਾ। ਸੋ ਜਿੰਨਾ ਹੋ ਸਕੇ ਵੱਧ ਤੋਂ ਵੱਧ ਉਸ ਨੂੰ ਪ੍ਰਦੂਸ਼ਣ ਨੂੰ, ਇਸ ਜੋ ਕਿ ਗੰਦੇ ਪਾਣੀ ਨੂੰ ਰੋਕਣ ਦਾ ਵੱਧ ਤੋਂ ਵੱਧ ਬੰਦ ਕਰੋ, ਨਹੀਂ ਤਾਂ ਇਹ ਆਉਣ ਤੋਂ ਆਉਣ ਵਾਲੇ ਬੱਚਿਆਂ ਦੇ ਭਵਿੱਖ ਲਈ ਬਹੁਤ ਖਤਰਾ ਹੈ। ਸਾਡੇ ਜੋ ਕਿ ਨਦੀਆਂ ਨੇ, ਖੂਹਾਂ ਵਿੱਚ ਪਾਣੀ ਦੇਖਿਆ ਅਤੇ ਸਾਡੇ ਜੋ ਕਿ ਪਿਤਾ ਜੀ ਉਹਨਾਂ ਨੇ ਜੋ ਕਿ ਬਾਪੂ ਜੀ ਉਹਨਾਂ ਨੇ ਜਾਂ ਸਾਡੇ ਜੋ ਫਾਦਰ ਸਾਹਿਬ ਉਹਨਾਂ ਨੇ ਜੋ ਕਿ ਪਾਣੀ ਜੋ ਕਿ ਕਿਸੇ ਹੋਰ ਖੂਹ ਵਿੱਚ ਪਾਣੀ ਬੋਤਲਾਂ ਵਿੱਚ ਦੇਖਿਆ ਅਤੇ ਅਸੀਂ ਨਲਕੇ ਵਿੱਚ ਦੇਖਿਆ ਅਤੇ ਜੋ ਅੱਜ ਕੱਲ੍ਹ ਜੋ ਕਿ ਅੱਜ ਕੱਲ੍ਹ ਬੱਚੇ ਨੇ ਉਹਨਾਂ ਨੇ ਜੋ ਕਿ ਪਾਣੀ ਬੋਤਲਾਂ ਵਿੱਚ ਦੇਖਿਆ। ਸੋ ਆਉਣ ਵਾਲਾ ਜੋ ਕਿ ਭਵਿੱਖ ਕਿੱਥੇ ਪਾਣੀ ਵੇਖੇਗਾ? ਸੋ ਇਸ ਨੂੰ ਪਾਣੀ ਨੂੰ ਬਚਾਓ, ਫੈਕਟਰੀਆਂ ਧੂੰਆਂ ਬੰਦ ਕਰੋ, ਤਾਂ ਕਿ ਇਹ ਜੋ ਬਿਮਾਰੀਆਂ ਲੱਗ ਰਹੀਆਂ ਨੇ ਸਿਰਫ ਸਾਡੇ ਨਹਾਉਣ ਦੇ ਕਰਕੇ, ਸਾਡੇ ਪਿੰਡੇ 'ਤੇ ਜੋ ਕਿ ਖਾਰਸ਼ ਹੋ ਰਹੀ ਹੈ ਪਿੰਡੇ ਪਾਣੀ ਕਰਕੇ ਹੀ ਹੈ। ਸੋ ਅਜਿਹਾ ਜੋ ਕਿ ਵੱਧ ਤੋਂ ਵੱਧ ਪ੍ਰਬੰਧ ਹੋਣਾ ਚਾਹੀਦਾ ਹੈ, ਜਿਸ ਇਸ ਕਰਕੇ ਇਸ ਨੂੰ ਇਸ ਨੂੰ ਵੱਧ ਤੋਂ ਵੱਧ ਰੋਕੋ। ਧੰਨਵਾਦ।